ਨਿੰਮਾ ਕਹਿੰਦੇ ਆਓ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਧਿਆ ਹੋਇਆ। ਮੈਂ ਬੇਨਤੀ ਕਰੂੰਗਾ ਅਗਲੀਆਂ ਟੀਮਾਂ ਬਹਿਮਣ ਦੀਵਾਨਾ ਤੇ ਔਲਖ, ਦੋਨੇ ਟੀਮਾਂ ਜਲਦੀ ਆ ਜਾਓ। ਬਹਿਮਣ ਦੀਵਾਨਾ ਤੇ ਔਲਖ ਦੀਆਂ ਟੀਮਾਂ ਦੇ ਦਰਮਿਆਨ ਅਗਲਾ ਮੁਕਾਬਲਾ ਖੇਡਿਆ ਜਾਵੇਗਾ। ਆਓ ਕਬੱਡੀ ਪੈਂਦੀ ਆ ਮੇਰੇ ਮਿੱਤਰੋ, ਪਰ ਸਾਹਮਣੇ ਦੇਖਾਂਗੇ ਵੀ ਪਹਿਲੀ ਕਬੱਡੀ ਤੇ ਆਓ ਖੜਕਾ ਦੜਕਾ। ਇਹ ਆ ਕਹਿੰਦੇ ਮਿੱਡੇ ਵਾਲਾ ਕਰਨੀ, ਇਹ ਆ ਕਹਿੰਦੇ ਕਰਨ ਮਿੱਡੇ ਵਾਲਾ। ਆਓ ਸਾਹਮਣੇ ਦੇਖਿਆ, ਉਧਰਲੇ ਪਾਸੇ ਬੱਚੀ ਗੇੜੇ ਲਾ ਰਹੀ ਆ। ਆਓ ਸਾਹਮਣੇ ਦੇਖਾਂਗੇ ਸ਼ੂਟਰ ਦੀ ਪੈਂਦੀ ਕਬੱਡੀ ਤੇ ਔਲਖਾਂ ਵਾਲਾ ਨਵੀਂ ਲੱਭੀ। ਆਓ ਦੇਖਾਂਗੇ ਕਿਹੜਾ ਚੋਬਰ ਆਓ ਜੱਫਾ ਲਾਵੇਗਾ, ਬੱਲੇ ਬੱਲੇ ਕਰਾਵੇਗਾ। ਇਹ ਪੈਂਦੀ ਕਬੱਡੀ, ਇਹ ਆ ਕਹਿੰਦੇ ਮੇਰੇ ਮਿੱਤਰੋ ਲੱਭੀ, ਔਲਖਾਂ ਵਾਲੇ ਝੋਲੜਾਂ ਵਾਲਾ ਲੱਭੀ। ਆਓ ਟਰਾਈ ਕਰਦਾ ਤੇ ਨੰਬਰ ਦਰਮਿਆਨ। ਆਓ ਦੇਖਾਂਗੇ ਵੀ ਅਗਲਾ ਮੈਚ ਜਿਹੜਾ ਖੇਡਿਆ ਜਾਵੇਗਾ। ਲਓ ਸਾਹਮਣੇ ਦੇਖਾਂਗੇ ਵੀ ਮਿੱਡੇ ਵਾਲਾ ਸ਼ੂਟਰ ਕਬੱਡੀ ਪਾ ਰਿਹਾ। ਗੁੱਡੀ ਚੜ੍ਹਦੀ ਦੇਖ ਕੇ ਨੇੜੇ ਹੋਏ ਜੋ, ਕਰਦੇ ਸੀ ਕਦੇ ਗੱਲਾਂ ਉਹੀ ਲਾ ਲਾ ਕੇ। ਅਸਲੀ ਪਰਖ ਤਾਂ ਹੁੰਦੀ ਮਾੜੇ ਸਮਿਆਂ 'ਚ, ਬਣਦੇ ਨਹੀਂ ਕਿਰਦਾਰ ਬ੍ਰਾਂਡਡ ਪਾ ਪਾ ਕੇ। ਐਨੀ ਸੌਖੀ ਕੀਮਤ ਥੋੜ੍ਹਾ ਪੈਂਦੀ ਏ, ਸੋਨਾ ਸੋਨਾ ਬਣਦਾ ਮਿੱਟੀ ਅੱਗ ਵਿੱਚ ਜਾ ਜਾ ਕੇ। ਮਿਲਦੀ ਨਹੀਂ ਗੁਰਦਾਸ ਸਿਆਣਪ ਹੱਟੀਆਂ ਤੋਂ। ਆਓ ਸਾਹਮਣੇ ਨਿੰਮੇ ਦੀ ਪੈਂਦੀ ਕਬੱਡੀ ਤੇ ਮਿੱਡੇ ਵਾਲਾ ਕਰਨਾ, ਇਹਦਾ ਅੜਬ ਸੁਭਾਅ, ਮਾਰੇ ਪੁੱਠੇ ਸਿੱਧੇ ਦਾਅ, ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰਨਾ। ਖੇਡੇ ਕਬੱਡੀ ਫੇਰ ਕਹਿੰਦੇ ਪਾਉਣ ਦੇ ਲਈ ਆਓ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਵਧਦਾ ਜਾ ਰਿਹਾ। ਜਿਹੜੇ ਪਾਣੀ ਨਾਲ ਨਹਾਉਂਦੇ ਨੇ ਉਹ ਲਿਬਾਸ ਬਦਲਦੇ ਨੇ, ਜਿਹੜੇ ਪਸੀਨੇ ਨਾਲ ਨਹਾਉਂਦੇ ਨੇ ਉਹ ਇਤਿਹਾਸ ਬਦਲਦੇ ਨੇ। ਆਓ ਸਾਹਮਣੇ ਦੇਖਾਂਗੇ ਅੱਜ ਦੇ ਡਾਂਗ ਵਾਲਾ ਕੱਪ ਕੌਣ ਜਿੱਤ ਕੇ ਜਾਂਦਾ। ਆਓ ਦੂਸਰੇ ਪਾਸੇ ਇਹ ਬੱਲੇ ਬੱਲੇ ਬੱਲੇ। ਨੰਬਰ ਜਾਫੀਆਂ ਦਾ ਆ ਰਿਹਾ। ਬਹਿਮਣ ਦੀਵਾਨਾ ਤੇ ਔਲਖ ਵਾਲੇ ਮੁੰਡੇ ਵੀਰੇ ਬਿਨਾਂ ਕਿਸੇ ਦੇਰੀ ਤੋਂ ਆ ਜਾਣ। ਬਹਿਮਣ ਦੀਵਾਨਾ ਤੇ ਔਲਖਾਂ ਦੇ ਦਰਮਿਆਨ ਅਗਲਾ ਮੁਕਾਬਲਾ ਖੇਡਿਆ ਜਾਵੇਗਾ। ਨਿੰਮੇ ਦੀ ਕਬੱਡੀ ਪੈਂਦੀ ਆ, ਉੱਚਾ ਲੰਬਾ ਕੱਦ ਆ ਕਿ ਉੱਚਾ ਲੰਬਾ ਗੱਭਰੂ ਤੇ ਉੱਚੀ ਉਹਦੀ ਹੇਕ ਆ ਰਿਹਾ ਮੇਰੇ ਮਿੱਤਰੋ। ਆਓ ਦੇਖਾਂਗੇ ਹੁਣ ਕਿਹੜਾ ਚੋਬਰ ਕਰਾਵੇਗਾ ਬੱਲੇ ਬੱਲੇ। ਇੱਕ ਕੰਨੀ ਤੇ ਉੱਚੇ ਲੰਬੇ ਕੱਦ ਵਾਲਾ ਲੱਭੀ, ਨਾਲ ਰਵੀ। ਆਓ ਦੇਖਾਂਗੇ ਵਿਚਾਲੇ ਕਹਿੰਦੇ ਨਿੰਮਾ। ਆਓ ਟੱਕਰ ਕਿਹੜੇ ਚੋਬਰ ਦੇ ਨਾਲ ਹੋਵੇਗੀ। ਆਓ ਸਾਹਮਣੇ ਲੱਗਦਾ ਜ਼ੋਰ। ਉਡਾਂਗ, ਰਣਜੀਤ ਉਡਾਂਗ, ਹਰਸ਼ ਉਡਾਂਗ, ਮੇਸਾ ਉਡਾਂਗ, ਮਨਪ੍ਰੀਤ ਉਡਾਂਗ, ਹਰਸ਼ਪਿੰਦਰ ਉਡਾਂਗ, ਬਾਈ ਗੱਬਰ ਉਡਾਂਗ, ਏਕਮ ਪੰਨੀ ਵਾਲਾ ਬਾਈ ਪ੍ਰੀਤ, ਨਾਲ ਮਨਪ੍ਰੀਤ ਬਾਹਨ ਤੇ ਅਜੇ ਟੇਲਰ। ਬਹੁਤ ਬਹੁਤ ਧੰਨਵਾਦ ਕਰਦੇ ਆ ਭਰਾਵਾਂ ਦਾ। ਲਓ ਨਿੰਮੇ ਦੀ ਪੈਂਦੀ ਆ ਕਬੱਡੀ ਤੇ ਸਾਹਮਣੇ ਦੇਖਾਂਗੇ ਵੀ ਨੰਬਰ ਜਿਹੜਾ ਰੇਡਰ ਦੇ ਖਾਤੇ ਦੇ ਵਿੱਚ। ਬਹੁਤ ਚੋਟੀ ਦਾ ਆਓ ਕਹਿੰਦੇ ਮੁਕਾਬਲਾ ਖੇਡਿਆ ਜਾ ਰਿਹਾ। ਜਿਹੜੀ ਟੀਮ ਜਿੱਤ ਗਈ ਜਾਊ ਸੈਮੀ ਫਾਈਨਲ ਦੇ ਵਿੱਚ, ਫਿਰ ਸੈਮੀ ਫਾਈਨਲ 'ਚ ਪਟਾਕੇ ਪੈਣਗੇ, ਫਿਰ ਫਾਈਨਲ ਦੇ ਵਿੱਚ ਪਟਾਕੇ ਪੈਣਗੇ। ਮਿੱਡੇ ਵਾਲੇ ਸ਼ੂਟਰ ਦੀ ਕਬੱਡੀ ਪੈਂਦੀ ਆ। ਆਓ ਸਾਹਮਣੇ ਕਿਹੜਾ ਚੋਬਰ, ਆਓ ਡਬਲ ਡਬਲ ਟੱਚ ਹੋ ਗਿਆ ਬਾਈ, ਡਬਲ ਟੱਚ। ਦੇ ਐਕਸ਼ਨ ਵੀ ਮਿਲਣੇ ਸੀ। ਜਿਹੜੀ ਬੱਚੀ ਨੇ ਗੇੜੇ ਲਾਏ, ਉਹ ਬੱਚੀ ਦਾ ਵੀ ਜ਼ਰੂਰ ਮਾਣ ਤਾਣ ਕਰਿਓ। ਧੀਆਂ ਨੂੰ ਦਿੱਤਾ ਦਾਨ ਕਦੇ ਵਿਅਰਥ ਨਹੀਂ ਜਾਂਦਾ। ਕਬੱਡੀ ਨਿੰਮੇ ਦੀ ਪੈਂਦੀ ਆ। ਲੈ ਵੀ ਕਰਨੀ ਫੜ ਤਿਆਰੀ ਜਾਂ ਕਹਿ ਬੁਲਟ ਨੂੰ ਆ ਬੁਲਟ। ਇਹ ਦਾ ਪੇਚਾਂ ਦੀ ਪਟਾਰੀ ਆ, ਇਹ ਦਾ ਪੇਚਾਂ ਦੀ ਪਟਾਰੀ ਆ। ਇਹ ਆ ਮਿੱਡੇ ਵਾਲਾ ਬੁਲਟ। ਆਓ ਸਾਹਮਣੇ ਟੱਕਰ ਸਿਰੇ ਦੀ ਖੇਡੀ ਜਾ ਰਹੀ ਆ। ਆਓ ਕਹਿੰਦੇ ਦੋਨਾਂ ਟੀਮਾਂ ਦਾ ਕਹਿੰਦੇ ਜ਼ੋਰ ਲੱਗਿਆ ਹੋਇਆ, ਜਿੱਤਣਾ ਕਿਹਨੇ ਆ, ਸ਼ੱਕ ਤਾਂ ਰਹਿਣੀ ਆ। ਆਓ ਮੇਲਾ ਗੱਲ ਪੁੱਛਣੀ ਚਾਹੂੰਗਾ ਬਾਈ ਜੀ, ਅੱਜ ਦਾ ਜੇ ਮੈਚ ਵਧੀਆ ਲੱਗਿਆ, ਅੱਜ ਦੇ ਖਿਡਾਰੀ ਵਧੀਆ ਲੱਗੇ ਤਾਂ ਇੱਕ ਵਾਰੀ ਤਾੜੀ ਮਾਰ ਦਿਓ ਯਾਰ। ਤੇ ਜਿਹੜੇ ਜਿਹੜੇ ਬਾਈ ਕਹਿੰਦੇ ਆ ਵੀ ਅਗਲੇ ਸਾਲ ਆਪਾਂ ਇਸ ਮੇਲੇ ਨੂੰ ਇਸ ਤੋਂ ਵੀ ਵੱਡਾ ਕਰਾਵਾਂਗੇ, ਇਸ ਤੋਂ ਵੀ ਵਧੀਆ ਖਿਡਾਰੀ ਸਦਾਵਾਂਗੇ, ਉਹ ਵੀ ਇੱਕ ਵਾਰੀ ਤਾੜੀ ਮਾਰੋ ਯਾਰ ਵੀਰ ਬਣ ਕੇ। ਮੈਂ ਬੇਨਤੀ ਕਰੂੰਗਾ, ਵੱਧ ਚੜ੍ਹ ਕੇ ਸਹਿਯੋਗ ਦਿਆ ਕਰੋ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ੇਗੇ, ਉਹਨਾਂ ਨੂੰ ਵੇਖ ਕੇ 10 ਹੋਰ ਲੱਗਣਗੇ ਤੇ ਫਿਰ ਇਹ ਲੋਕ ਐ ਨਹੀਂ ਕਹਿ ਸਕਦੇ ਵੀ ਪੰਜਾਬ ਦੇ ਵਿੱਚ ਛੇਵਾਂ ਦਾ ਦਰਿਆ ਨਸ਼ਿਆਂ ਦਾ ਵਗਦਾ। ਫਿਰ ਲੋਕ ਇਹ ਆਖਿਆ ਕਰਨਗੇ ਵੀ ਪੰਜਾਬ ਦੇ ਵਿੱਚ ਛੇਵਾਂ ਦਰਿਆ ਇਹਨਾਂ ਖਿਡਾਰੀਆਂ ਦਾ ਵਗਦਾ, ਇਹਨਾਂ ਕਬੱਡੀ ਵਾਲਿਆਂ ਦਾ ਵਗਦਾ। ਸੋ ਵੀਰ ਬਣ ਕੇ ਬੇਨਤੀ ਆ, ਜਦੋਂ ਤੁਹਾਡੇ ਪਿੰਡ ਦੇ ਵਿੱਚ ਕੋਈ ਨਿੱਕਾ ਮੋਟਾ ਮੇਲਾ ਹੁੰਦਾ ਤੇ ਜਰੂਰ ਸਪੋਰਟ ਕਰਿਆ ਕਰੋ ਆਓ ਕਲੱਬ ਵਾਲਿਆਂ ਦੀ। ਆਓ ਸਾਹਮਣੇ ਦੇਖਾਂਗੇ ਵੀ ਦੋਨਾਂ ਟੀਮਾਂ ਦਾ ਕਹਿੰਦੇ ਜ਼ੋਰ। ਜਿਹੜੇ ਮੈਚ ਰਹਿ ਗਏ ਉਹ ਫਿਰ ਕੱਲ੍ਹ ਨੂੰ ਹੋਣਗੇ। ਵੀਰ ਬਣ ਕੇ ਜਲਦੀ ਸ਼ੁਰੂ ਕਰਾਈਏ ਮੈਚ ਯਾਰ। ਬਹੁਤ ਵਧੀਆ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ। ਲਓ ਕਬੱਡੀ ਪਾਉਣ ਦੇ ਲਈ ਮਿੱਡੇ ਵਾਲਾ ਸ਼ੂਟਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਵਧਦਾ ਜਾ ਰਿਹਾ। ਇੱਕ ਕੰਨੀ ਤੇ ਲੱਭੀ, ਇੱਕ ਕੰਨੀ ਤੇ ਨਵੀ। ਆਹ ਮੈਚ ਵੀ ਬਹੁਤ ਚੋਟੀ ਦਾ। ਆਓ ਸ਼ੂਟਰ ਦੀ ਕਬੱਡੀ ਪੈਂਦੀ ਆ। ਆਓ ਸਾਹਮਣੇ ਦੇਖਾਂਗੇ, ਲੱਗਦਾ ਜ਼ੋਰ, ਇਹ ਹੁੰਦੀ ਬੱਲੇ ਬੱਲੇ। ਆਓ ਸਾਹਮਣੇ, ਵਾਹਿਗੁਰੂ ਵਾਹਿਗੁਰੂ। ਗਹਿਰਾਈਆਂ ਤੋਂ ਵੱਡਾ ਧੰਨਵਾਦ ਬਾਈ ਲੱਕੀ ਉਡਾਂਗ ਦਾ ਵੀ ਬਹੁਤ ਬਹੁਤ ਧੰਨਵਾਦ। ਬਹੁਤ ਵੱਡੇ ਸਹਿਯੋਗ ਇਸ ਕਮੇਟੀ ਦੇ ਲਈ ਆਏ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਕਬੱਡੀ ਝੋਰੜਾਂ ਵਾਲਾ ਨਿੰਮਾ ਪਾ ਰਿਹਾ, ਕਰਨੀ ਬੁਲਟ। ਆਓ ਦੇਖਾਂਗੇ ਅੰਬਾ, ਪਰ ਪੈਂਦੀ ਕਬੱਡੀ ਤੇ ਇਹ ਲੱਗਦਾ ਜ਼ੋਰ। ਆਓ ਸਾਹਮਣੇ ਨੰਬਰ ਜਾਫੀ ਰੇਡਰ ਦੇ ਖਾਤੇ ਦੇ ਵਿੱਚ। ਆਓ ਕਬੱਡੀ ਪਾਉਣ ਦੇ ਲਈ ਆਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਲੱਭੀ, ਰਵੀ, ਨਾਲ ਕਹਿੰਦੇ ਵਿਚਾਲੇ ਬਾਜਾ। ਆਓ ਟੱਕਰ ਕਿਹੜੇ ਚੋਬਰ ਦੇ ਨਾਲ ਹੋਵੇਗੀ? ਕਹਿ ਦਿਓ ਵੱਡਿਆਂ ਵੈਲੀਆਂ ਨੂੰ, ਮੁੰਡਾ ਇੱਕ ਤਣ ਗਿਆ ਏ। ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ ਏ। ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ ਏ। ਆ ਕਹਿੰਦੇ ਔਲਖਾਂ ਵਾਲਾ ਝੋਰੜਾਂ ਵਾਲਾ ਲੱਭੀ ਮੇਰੇ ਮਿੱਤਰੋ। ਆਓ ਟੱਕਰ ਸਿਰੇ ਦੀ।
ਆਓ ਟੱਕਰ ਸਿਰੇ ਦੀ ਤੇ ਨੰਬਰ। ਫਿਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਆਓ ਦੇਖਾਂਗੇ ਵਧਿਆ ਹੋਇਆ ਪੈਂਦੀ ਕਬੱਡੀ ਤੇ ਹੁਣ ਕਿਹੜਾ ਚੋਬਰ ਆਓ ਕਰਾਵੇਗਾ ਬੱਲੇ ਬੱਲੇ ਮੇਰੇ ਮਿੱਤਰੋ। ਆਓ ਦੇਖਾਂਗੇ ਟੱਕਰ ਸਿਰੇ ਦੀ। ਆਓ ਦੇਖਾਂਗੇ ਆਹ ਬੁਲਟ ਦੇ ਨਾਲ ਟੱਕਰ ਕਹਿੰਦੇ ਨਿੰਮੇ ਦੀ ਹੋਈ ਆ, ਪਰ ਬੁਲਟ ਜਿਵੇਂ ਪਹਿਲਾਂ ਕਿਹਾ ਵੀ ਦਾਅ ਪੇਚਾਂ ਦੀ ਪਟਾਰੀ ਆ। ਆਓ ਸਾਹਮਣੇ ਕਰਾਊਗਾ ਕੌਣ, ਜੱਫਾ ਲਾਊਗਾ ਕੌਣ, ਧੰਨ ਧੰਨ ਕਰਾਊਗਾ ਕੌਣ, ਲੋਕਾਂ ਤੋਂ ਤਾੜੀਆਂ ਮਰਾਊਗਾ। ਆਓ ਪੈਂਦੀ ਕਬੱਡੀ ਮੇਰੇ ਮਿੱਤਰੋ, 30 ਸੈਕਿੰਡ ਦਾ ਬੀਤਦਾ ਸਮਾਂ। ਆਓ ਸਾਹਮਣੇ ਦੇਖਾਂਗੇ ਇਹ ਟੱਕਰ ਸਿਰੇ ਦੀ। ਇਹ ਲੱਗਦਾ ਜ਼ੋਰ ਆ ਮਿੱਡੇ ਵਾਲਾ ਰਵੀ, ਆ ਮਿੱਡੇ ਵਾਲਾ ਰਵੀ। ਆਓ ਮੁਕਾਬਲਾ, ਆਓ ਨਿੰਮਾ ਕਬੱਡੀ ਪਾਉਣ ਦੇ ਲਈ ਸਾਹਮਣੇ ਦੇਖਾਂਗੇ ਵੀ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਦਰਸ਼ਕਾਂ ਦਾ। ਆਓ ਸਾਹਮਣੇ ਇਹ ਨਿੰਮਾ ਕਹਿੰਦੇ, ਇਹ ਕਹਿੰਦੇ ਨੈਸ਼ਨਲ ਕਬੱਡੀ ਦਾ ਕਹਿੰਦੇ ਕੋਚ ਵੀ ਆ। ਆਓ ਦੇਖਾਂਗੇ ਝੋਰੜਾਂ ਵਾਲਾ, ਪਰ ਦੂਸਰੇ ਪਾਸੇ ਮਿੱਡੇ ਵਾਲਾ ਬੁਲਟ ਕਰਦਾ ਚੱਕਾ ਜਾਮ। ਆਓ ਦੇਖਾਂਗੇ ਕਿ ਸਾਡੇ ਪਿੰਡ ਦਾ ਰਿਵਾਜ ਮਾੜਾ।